ਸਤਾਸੀਵੀਂ ਬਰਸੀ ਤੇ ਅੱਜ ਆਪਾਂ ਦੂਰੋਂ ਦੂਰੋਂ ਇਕੱਠੇ ਹੋਏ ਆ। ਮੈਂ ਦੇਖਿਆ ਬਾਹਰ ਝੂਲੇ ਲੱਗੇ ਨੇ, ਮੇਲਾ। ਪਿੰਡ ਵਾਲਿਆਂ ਨੂੰ ਮੈਂ ਇਸ ਗੱਲ ਦੀ ਵਧਾਈ ਦੇਣੀ ਚਾਹੁੰਦਾ ਕਿ ਤੁਸੀਂ ਇਸ ਸ਼ਹੀਦ ਨੂੰ, ਉਹਦੀ ਬਾਲੀ ਹੋਈ ਮਿਸਾਲ ਨੂੰ ਜਗਦੀ ਰੱਖਿਆ, ਉਹਦੇ ਦੀਵੇ ਨੂੰ ਜਗਦਾ ਰੱਖਿਆ ਕਿ ਇਕੱਠੇ ਹੋ ਕੇ ਸਾਰੇ ਤੁਸੀਂ ਏਕੇ ਨਾਲ ਤੁਸੀਂ ਇੱਥੇ ਮਨਾਉਂਦੇ ਹੋ। ਸ਼ਹੀਦ ਆਜ਼ਮ ਭਗਤ ਸਿੰਘ ਜਦੋਂ ਜੇਲ੍ਹ ਦੇ ਵਿੱਚ ਸੀਗੇ, ਉਹਨਾਂ ਨੂੰ ਕਿਹਾ ਗਿਆ ਕਿ ਮਰਸੀ ਪਟੀਸ਼ਨ ਫਾਈਲ ਕਰ ਦਿਓ, ਰਹਿਮ ਦੀ ਅਪੀਲ ਕਰ ਦਿਓ, ਵਾਇਸਰਾਏ ਵਧੀਆ ਚੰਗਾ ਬੰਦਾ ਆ ਗਿਆ, ਫਾਂਸੀ ਮਾਫ ਕਰ ਦੂਗਾ। ਭਗਤ ਸਿੰਘ ਕਹਿੰਦੇ ਅਸੀਂ ਨਹੀਂ ਕਰਦੇ ਰਹਿਮ ਦੀ ਅਪੀਲ। ਉਹਨਾਂ ਦੇ ਆਲੇ ਦੁਆਲੇ ਬੰਦੇ ਫਿੱਟ ਕੀਤੇ ਗਏ ਵੀ ਮਨਾਓ ਯਾਰ ਇਹਨਾਂ ਨੂੰ। ਉਹਨਾਂ ਦੀ ਵੀ ਮਾਫ ਕਰਤੀ ਪਹਿਲਾਂ ਜਿਹੜੇ ਬੰਦੇ ਫਿੱਟ ਕੀਤੇ। ਉਹ ਕਹਿੰਦੇ ਯਾਰ ਸਾਡੀ ਵੀ ਮਾਫ ਹੋ ਗਈ, ਤੁਸੀਂ ਰਹਿਮ ਦੀ ਅਪੀਲ ਪਾ ਦਿਓ, ਫਾਂਸੀ ਮਾਫ ਹੋ ਜਾਊ। ਸ਼ਹੀਦ ਆਜ਼ਮ ਭਗਤ ਸਿੰਘ ਨੇ ਕਿਹਾ, ਕਹਿੰਦਾ ਦੇਸ਼ ਦੇ ਵਿੱਚ ਹੁਣ ਇੰਨਾ ਮਸ਼ਹੂਰ ਹੋ ਗਏ, ਇਸ ਤੋਂ ਬਾਅਦ ਤਾਂ ਸਿਰਫ ਮੌਤ ਹੀ ਮਸ਼ਹੂਰ ਕਰ ਸਕਦੀ ਹੈ, ਹੋਰ ਕੋਈ ਚੀਜ਼ ਮਸ਼ਹੂਰ ਨਹੀਂ ਕਰ ਸਕਦੀ।